ਸਾਰੇ ਵੀਰਾਂ ਦੀ ਡਿਮਾਂਡ ਤੇ ਸੋ ਅੱਜ ਅਸੀਂ ਲੈ ਕੇ ਆਏ ਜੀ ਵੱਟਾਂ ਵਾਲੀ ਦਸਤਾਰ ਦੀ ਪੂਣੀ। ਸੋ ਸਭ ਤੋਂ ਪਹਿਲਾਂ ਆਪਾਂ ਪੂਣੀ ਨੂੰ ਖੋਲ੍ਹ ਲੈਣਾ ਜੀ। ਪੂਣੀ ਖੋਲ੍ਹਣ ਤੋਂ ਬਾਅਦ ਪਾਣੀ ਪਾਣੀ ਦੇ ਛਿੱਟੇ ਲਾ ਦੇਣੇ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਯਾਦ ਰੱਖਿਓ, ਚਾਰੇ ਕੋਨੇ ਆਪਾਂ ਪੱਗ ਦੀ ਜਿਹੜੀ ਪੂਣੀ ਦੇ ਉਹ ਗਿੱਲੇ ਕਰਨੇ ਨੇ, ਤਾਂ ਜੋ ਆਪਣੀ ਇਸ ਪ੍ਰਕਾਰ ਪੱਗ ਪਕੜ ਦੇ ਵਿੱਚ ਆ ਸਕੇ। ਹੁਣ ਚੱਲਦੇ ਹਾਂ ਪੂਣੀ ਵੱਲ। ਪੂਣੀ ਦੀ ਜਿਹੜੀ ਗੰਢ ਮਾਰਨ ਤੋਂ ਪਹਿਲਾਂ ਆਪਾਂ ਦੋਹਾਂ ਕੰਨੇ ਨੂੰ ਇਸ ਪ੍ਰਕਾਰ ਜੋੜ ਕੇ ਫਿਰ ਗੱਠ ਮਾਰਾਂਗੇ। ਤੇ ਜਿਹੜੀ ਗੱਠ ਆ ਆਪਣੀ ਜਿਹੜੀ ਆ ਟੈਂਪਰੇਰੀ ਵੱਜੇਗੀ, ਜਿੱਦਾਂ ਤੁਸੀਂ ਦੇਖ ਰਹੇ ਹੋ। ਜੇਕਰ ਤੁਸੀਂ ਇਹ ਗੱਠ ਮਾਰੋਗੇ ਤਾਂ ਤੁਹਾਡੀ ਪੱਗ ਨਹੀਂ ਫਟੇਗੀ ਅਤੇ ਤੁਹਾਨੂੰ ਜਿਹੜੀ ਇਹ ਪੂਣੀ ਆ ਬਾਅਦ ਵਿੱਚ ਖੋਲ੍ਹਣੀ ਇਹਦੀ ਗੱਠ ਸੌਖੀ ਹੋ ਜਾਏਗੀ। ਹੁਣ ਚੱਲਦੇ ਹਾਂ ਪੂਣੀ ਵੱਲ। ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ, ਜਿਹੜੇ ਵੀ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਸ ਪ੍ਰਕਾਰ ਪੂਣੀ ਨੂੰ ਖੋਲ੍ਹਦੇ ਹੋਏ ਹੁਣ ਆਪਾਂ ਪੱਗ ਬੰਨ੍ਹਣ ਦਾ ਜਿਹੜਾ ਮਤਲਬ ਪੂਣੀ ਕਰਨ ਦਾ ਤਰੀਕਾ ਏ ਵੱਟਾਂ ਵਾਲੀ ਪੱਗ ਦਾ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਸੈਂਟਰ 'ਚੋਂ ਫੜ ਲੈਣਾ, ਜਿਹੜੀ ਸੀਣ ਆਪਾਂ ਨੇ ਸੱਜੇ ਹੱਥ ਦੇ ਵਿੱਚ ਫੜਨੀ ਆ, ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ, ਠੀਕ ਆ ਜੀ। ਇਸ ਨਾਲ ਕਿਆ ਹੋਊਗਾ, ਜਿਹੜੀ ਐਂਡ ਦੇ ਵਿੱਚ ਤੁਹਾਡਾ ਵੱਟ ਪੈ ਜਾਂਦਾ ਉਹ ਪ੍ਰੋਬਲਮ ਤੁਹਾਡੀ ਸੋਲਵ ਹੋ ਜਾਏਗੀ, ਜਦ ਪੂਣੀ ਐਂਡ ਜਾ ਕੇ ਸਰਤਾਜ ਲੜਨ ਲੱਗੇ ਘੁੰਮ ਘੁੰਮ ਜਾਂਦੀ ਤੁਹਾਡੀ। ਦੋਵਾਂ ਕੰਨੀਆਂ ਨੂੰ ਅੰਦਰ ਕਰਦੇ ਹੋਏ ਆਪਾਂ ਦੋਵਾਂ ਨੂੰ ਫਿਰ ਇਸ ਪ੍ਰਕਾਰ ਜੋੜ ਦੇਵਾਂਗੇ। ਜੋੜਨ ਤੋਂ ਬਾਅਦ ਆਪਾਂ ਪਿੱਛੇ ਖਿੱਚ ਪਾ ਕੇ ਇਸ ਪ੍ਰਕਾਰ ਬਾਕੀ ਕੰਨੀ ਨੂੰ ਅੰਦਰ ਰੱਖ ਦੇਵਾਂਗੇ, ਜਿੱਦਾਂ ਤੁਸੀਂ ਹੁਣ ਦੇਖਿਆ ਪਿੱਛੇ ਵੀਡੀਓ ਦੇ ਵਿੱਚ। ਅਤੇ ਹੁਣ ਆਪਾਂ ਜਿਹੜਾ ਪੂਣੀ ਇਕੱਠੀ ਕਰਨ ਦਾ ਤਰੀਕਾ ਏ ਉਹ ਵੱਖਰਾ ਤਰੀਕਾ ਏ, ਠੀਕ ਆ ਜੀ। ਇਸ ਪ੍ਰਕਾਰ ਕਰਾਂਗੇ, 1 2 3 4 5, 5 ਵੱਟ ਤੁਹਾਡੇ ਬਣ ਚੁੱਕੇ ਨੇ। ਇਹ ਸਭ ਤੋਂ ਸੌਖਾ ਤਰੀਕਾ ਏ ਵੱਟਾਂ ਵਾਲੀ ਪੱਗ ਸਜਾਉਣ ਦਾ। 1 2 3 4 5 6। ਜਿੰਨੇ ਵੀ ਤੁਸੀਂ ਮੈਕਸਿਮਮ ਜਾਂ ਮਿਨੀਮਮ ਵੱਟ ਬਣਾਉਣਾ ਚਾਹੁੰਦੇ ਹੋ, ਤੁਸੀਂ ਪੂਣੀ ਦੇ ਵਿੱਚ ਬਣਾ ਸਕਦੇ ਹੋ। ਜੇ ਤੁਹਾਨੂੰ ਸਾਡੀ ਇਹ ਪੂਣੀ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਵੀਰ ਚਾਹੁੰਦਾ ਏ ਵੀ ਅਸੀਂ ਇਸ ਪੱਗ ਦੀ ਪੂਣੀ ਦੀ ਵੀਡੀਓ ਲੈ ਕੇ ਆਈਏ ਪੱਗ ਬੰਨ੍ਹਦੇ ਦੀ ਹੋਈ ਦੀ, ਤਾਂ ਸਾਨੂੰ ਉਹ ਵੀ ਕਮੈਂਟ ਕਰਨ ਅਤੇ ਇਹ ਜ਼ਰੂਰ ਕਮੈਂਟ ਕਰੋ ਵੀ ਤੁਸੀਂ ਸਾਡੇ ਚੈਨਲ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਤਾਂ ਅਸੀਂ ਮੋਟੀਵੇਟ ਹੋ ਸਕੀਏ ਹੋਰ ਨਵੀਆਂ ਨਵੀਆਂ ਵੀਡੀਓ ਲਈ। ਇਹ ਤੁਹਾਨੂੰ ਇਹ ਤਰੀਕਾ ਸਾਡਾ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਫੋਲੋ ਜ਼ਰੂਰ ਕਰਿਓ ਇੰਸਟਾਗ੍ਰਾਮ ਦੇ ਉੱਪਰ। ਅਤੇ ਇਸ ਪ੍ਰਕਾਰ ਆਪਾਂ ਪੂਣੀ ਇਕੱਠੀ ਕਰਾਂਗੇ, 1 2 3 4 5 6 7 8। ਯਾਦ ਰੱਖਿਓ, ਸਾਰੀਆਂ ਕੰਨੀਆਂ ਆਪਾਂ ਨੇ ਇੱਕ ਬਰਾਬਰ ਇਕੱਠੀਆਂ ਕਰਨੀਆਂ, ਤਾਂ ਜੋ ਆਪਣੀ ਪੂਣੀ ਪੱਗ ਬੰਨ੍ਹਦੇ ਹੋਏ ਖੁੱਲ੍ਹੇ ਨਾ। ਜੇ ਕੋਈ ਵੀਰ ਨੂੰ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹ ਵੀ ਕਮੈਂਟ ਕਰਿਓ ਵੀ ਕੀ ਪ੍ਰੋਬਲਮ ਆ, ਤਾਂ ਜੋ ਅਸੀਂ ਉਹਨਾਂ ਦਾ ਸੋਲਿਊਸ਼ਨ ਟੈਕਲ ਕਰ ਸਕੀਏ ਉਹਨਾਂ ਨੂੰ। ਯਾਦ ਰੱਖਿਓ, ਜਿਹੜਾ ਆਪਾਂ ਨੇ ਇੱਥੋਂ ਆ ਕੇ ਐਂਡ ਵਾਲੀ ਕੰਨੀ ਸਿੰਪਲ ਫੋਲਡ ਕਰਨੀ ਆ, ਕਿਉਂਕਿ ਇਸੇ ਕੰਨੀ ਦੇ ਉੱਪਰ ਆਪਾਂ ਨੇ ਸਰਤਾਜ ਲੜ ਅਤੇ ਫਾਈਨਲ ਲੜ ਲਾਉਣਾ ਹੈ, ਯਾਨੀ ਕਿ ਪੰਜਵਾਂ ਜਾਂ ਛੇਵਾਂ ਲੜ। ਜਿਹੜੇ ਵੀਰ ਪੰਜ ਲੜੀ ਬੰਨ੍ਹਦੇ ਆ, ਛੇ ਲੜੀ ਬੰਨ੍ਹਦੇ ਆ, ਉਰੇ ਆ ਕੇ ਆਪਾਂ ਨੇ ਗੱਠ ਮਾਰ ਦੇਣੀ ਆ, ਤਾਂ ਜੋ ਆਪਣੀ ਪੂਣੀ ਖੁੱਲ੍ਹੇ ਨਾ। ਅਤੇ ਉੱਧਰੋਂ ਆਪਾਂ ਪੱਗ ਬੰਨ੍ਹਣੀ ਸ਼ੁਰੂ ਕਰਾਂਗੇ, ਕਿਉਂਕਿ ਇਹ ਪੱਗ ਬੰਨ੍ਹਣ ਤੋਂ ਪਹਿਲੇ ਗੱਠ ਖੋਲ੍ਹਣੀ ਸੌਖੀ ਹੁੰਦੀ ਆ। ਭੁੱਲਾਂ ਗਲਤੀਆਂ ਮਾਫ ਕਰਿਓ ਜੀ। ਸਤਿ ਸ਼੍ਰੀ ਅਕਾਲ।